Jalandhar Hoshiarpur road ਤੇ ਸਥਿਤ ਨਸ਼ਾ ਛੁਡਾਊ ਕੇਂਦਰ ਦੇ ਕੋਲ ਇੱਕ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਕਿ ਇਸ ਦੀ ਸੂਚਨਾ ਰਾਹਗੀਰ ਨੇ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰ ਮੁਬਾਰਕਪੁਰ ਸੇਖੇ ਦੇ ਸਰਪੰਚ ਤਿਰਲੋਕ ਕੁਮਾਰ ਦਾ ਕਹਿਣਾ ਹੈ ਕਿ ਇਹ ਕਤਲ ਹੋਇਆ ਹੈ ਤੇ ਬੀਤੇ ਦਿਨੀ ਵੀ ਇੱਕ ਕਤਲ ਇਸ ਇਲਾਕੇ ਦੇ ਵਿੱਚ ਹੋਇਆ ਸੀ।
ਇਹ ਡੈੱਡ ਬੋਡੀ ਤੁਸੀਂ ਦੇਖ ਲਈ ਸਾਰਿਆਂ ਨੇ, ਇਹਨੂੰ ਵੈਰੀਫਾਈ ਕਰ ਰਹੇ ਆ ਕਿ ਐਂਗਲ ਸਾਰੇ ਵੈਰੀਫਾਈ ਕਰਾਂਗੇ, ਕੀ ਕਾਰਨ ਹੋ ਸਕਦਾ ਹੈ।
ਹੂੰ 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 ਹੂੰ
ਮਰਡਰ ਤਾਂ ਹੈਗਾ ਤਾਂ ਮਰਡਰ ਹੀ ਹੈ, ਪਰ ਉਹ ਸਾਰਾ ਗੱਲ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਕਿਸੇ ਤੇ ਪਹੁੰਚਾਂਗੇ।
ਜੀ।
ਤਫਤੀਸ਼ ਚੱਲ।
ਕੀ ਨਾਮ ਹੈ ਵਿਅਕਤੀ ਦਾ, ਕਿੰਨੀ ਉਮਰ ਹੈ ਤੇ ਕਿਹੜੀ ਜਗ੍ਹਾ ਰਹਿੰਦਾ ਸੀ?
ਉਮਰ ਅਜੇ ਕਲੀਅਰ ਨਹੀਂ ਹੋਇਆ, ਤਾਂ ਆਧਾਰ ਕਾਰਡ ਨਹੀਂ ਮਿਲਿਆ। ਪਟੇਲ ਪਿੰਡ ਵਾਲੇ ਦੱਸਦੇ, ਪਟੇਲ ਕਿਰਾਏਦਾਰ ਤੇ ਰਹਿੰਦਾ, ਕਿਰਾਏਦਾਰ ਸੀ ਇੱਥੇ ਮੁਬਾਰਕਪੁਰ। ਪਰ ਇਹਦਾ ਹੁਣ ਆਧਾਰ ਕਾਰਡ ਮਿਲ ਜਾਂਦਾ ਤਾਂ ਪੂਰਾ ਨਾਮ ਪਤਾ ਲੱਗ ਜਾਂਦਾ, ਫਿਰ ਹੀ ਪਤਾ ਲੱਗੇਗਾ।
ਹੂੰ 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 ਪਿੱਛੋਂ ਕਿੱਥੋਂ ਦਾ ਪ੍ਰਵਾਸੀ ਦੱਸਿਆ ਜਾ ਰਿਹਾ ਹੈ?
ਇਹ ਵੀ ਪ੍ਰਵਾਸੀ ਮਜ਼ਦੂਰ ਆ, ਇਹ ਪਤਾ ਕਰ ਲੈਂਦੇ ਕਿੱਥੋਂ ਦਾ ਰਹਿਣ ਵਾਲਾ ਜਦੋਂ ਬਾਕੀ ਆਧਾਰ ਕਾਰਡ।
ਹੂੰ ਕਿਸ ਚੀਜ਼ ਨਾਲ ਵਾਰ ਕੀਤਾ, ਕੁਝ ਪਤਾ ਲੱਗਿਆ ਹੈ?
ਨਹੀਂ, ਅਜੇ ਫਿਲਹਾਲ ਤਾਂ ਇਨਵੈਸਟੀਗੇਸ਼ਨ ਚੱਲ ਕਰ ਰਹੇ ਆ, ਜਦੋਂ ਸਾਹਮਣੇ ਆਈ ਗੱਲ ਤੁਹਾਨੂੰ ਦੱਸ ਦਾਂਗੇ।
ਤੇਜ਼ਧਾਰ ਹਥਿਆਰ ਨਾਲ ਵਾਰ? ਹੂੰ।